ਜੋ ਕਿ ਉਪਦੇਸ਼ ਕਰਦੇ ਹਨ ਅੱਜ ਦੇ ਪਾਵਨ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਇਹ ਸਾਲ ਦਾ ਦੂਸਰਾ ਮਹੀਨਾ ਆ, ਚੇਤ ਤੋਂ ਪ੍ਰਾਰੰਭਤਾ ਹੁੰਦੀ ਹੈ। ਵਿਸਾਖ ਦੇ ਵਿੱਚ ਸਤਿਗੁਰੂ ਮਹਾਰਾਜ ਗੱਲ ਕਰਦੇ ਨੇ, ਧੀਰਨ ਦਾ ਅਰਥ ਹੈ ਧੀਰਜ। ਧੀਰਨ ਦਾ ਅਰਥ ਹੈ ਧੀਰਜ। ਕਿਉਂ? ਅੱਗੇ ਕਿਹਾ ਵਾਂਢੀਆਂ। ਵਾਂਢੀਆਂ ਦਾ ਅਰਥ ਹੈ ਜਿਹੜੀਆਂ ਵਿਛੜੀਆਂ ਹੋਈਆਂ ਨੇ। ਕਹਿੰਦੇ ਵਿਸਾਖ ਦੇ ਵਿੱਚ ਉਹਨਾਂ ਨੂੰ ਸਬਰ ਕਿਵੇਂ ਮਿਲ ਸਕਦਾ ਆ, ਉਹਨਾਂ ਨੂੰ ਧੀਰਜ ਕਿਵੇਂ ਮਿਲ ਸਕਦਾ ਆ, ਜਿਹੜੀਆਂ ਜੀਵ ਰੂਪ ਇਸਤਰੀਆਂ ਪਰਮੇਸ਼ਰ ਤੋਂ ਟੁੱਟੀਆਂ ਹੋਈਆਂ ਨੇ, ਪਰਮਾਤਮਾ ਤੋਂ ਵਿਛੜੀਆਂ ਹੋਈਆਂ ਨੇ। ਵੈਸੇ ਜਿਹੜਾ ਵਿਸਾਖ ਹੈ, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਖੁਸ਼ ਹੁੰਦੇ ਨੇ ਵਿਸਾਖ ਦੇ ਵਿੱਚ। ਪਹਿਲਾ ਜ਼ਿਮੀਂਦਾਰ, ਦੂਸਰਾ ਸ਼ਾਹੂਕਾਰ, ਤੀਸਰਾ ਮਜ਼ਦੂਰ। ਤਿੰਨ ਬੰਦਿਆਂ ਨੂੰ ਖੁਸ਼ੀ ਮਿਲਦੀ ਹੈ, ਜ਼ਿਮੀਂਦਾਰ ਨੂੰ, ਸ਼ਾਹੂਕਾਰ ਨੂੰ ਤੇ ਮਜ਼ਦੂਰ ਨੂੰ। ਇਹਨਾਂ ਤਿੰਨਾਂ ਨੂੰ ਖੁਸ਼ੀ ਤਾਂ ਮਿਲਦੀ ਹੈ ਕਿਉਂਕਿ ਜ਼ਿਮੀਂਦਾਰ ਦੀ ਫਸਲ ਪੱਕਦੀ ਹੈ, ਛੇ ਮਹੀਨਿਆਂ ਦੀ ਮਿਹਨਤ ਕੀਤੀ ਮਿਹਨਤ ਘਰੇ ਆਉਂਦੀ ਹੈ। ਸੁੱਖ ਸ਼ਾਂਤੀ ਨਾਲ ਜਦੋਂ ਫਸਲ ਪੱਕਦੀ ਹੈ ਤਾਂ ਜ਼ਿਮੀਂਦਾਰ ਉਹਨੂੰ ਵੇਚ ਕੇ ਪੈਸੇ ਪ੍ਰਾਪਤ ਕਰਦਾ ਆ, ਕਮਾਈ ਕਰਦਾ ਆ, ਉਹਦੇ ਘਰੇ ਅੰਨ ਧਨ ਆਉਂਦਾ ਆ, ਉਹ ਤਾਂ ਖੁਸ਼ ਹੈ। ਸ਼ਾਹੂਕਾਰ ਤਾਂ ਖੁਸ਼ ਹੈ ਕਿਉਂਕਿ ਸ਼ਾਹੂਕਾਰ ਤੋਂ ਛੇ ਮਹੀਨੇ ਲੈ ਲੈ ਕੇ ਜ਼ਿਮੀਂਦਾਰ ਨੇ ਖਾਧਾ ਹੁੰਦਾ ਆ। ਉਹ ਸ਼ਾਹੂਕਾਰ ਖੁਸ਼ ਹੈ ਵੀ ਜੇ ਜ਼ਿਮੀਂਦਾਰ ਦੇ ਘਰੇ ਫਸਲ ਆਵੇਗੀ ਤਾਂ ਹੀ ਮੇਰਾ ਕਰਜ਼ ਮੁੜੇਗਾ, ਮੈਨੂੰ ਵੀ ਕੁਝ ਮੁਨਾਫਾ ਹੋਵੇਗਾ।
ਕਿਉਂਕਿ ਸਾਰਾ ਸਰਕਲ ਕਿਸਾਨੀ ਤੋਂ ਹੀ ਚੱਲਦਾ ਆ, ਜ਼ਿਮੀਂਦਾਰ ਤੋਂ ਹੀ ਚੱਲਦਾ ਆ। ਤੀਜੇ ਨੰਬਰ ਤੇ ਮਜ਼ਦੂਰ ਤਾਂ ਖੁਸ਼ ਹੈ ਕਿਉਂਕਿ ਜ਼ਿਮੀਂਦਾਰ ਨੂੰ ਕੰਮ ਹੈ, ਮੈਨੂੰ ਕੰਮ ਮਿਲੇਗਾ, ਮੈਨੂੰ ਦਿਹਾੜੀ ਮਿਲੇਗੀ, ਮੈਨੂੰ ਮਜ਼ਦੂਰੀ ਮਿਲੇਗੀ। ਇਹ ਤਿੰਨ ਜਾਣੇ ਸੰਸਾਰਕ ਤੌਰ ਤੇ ਖੁਸ਼ ਨੇ, ਸੰਸਾਰੀ ਤੌਰ ਤੇ। ਪਰ ਇੱਥੇ ਸਤਿਗੁਰੂ ਸੰਸਾਰੀ ਤੌਰ ਤੇ ਗੱਲ ਨਹੀਂ ਕਰਦੇ, ਇੱਥੇ ਅਧਿਆਤਮਿਕ ਤੌਰ ਤੇ ਗੱਲ ਕਰਦੇ ਨੇ ਵੀ ਜਿਹੜੀਆਂ ਜੀਵ ਰੂਪ ਇਸਤਰੀਆਂ ਪਰਮੇਸ਼ਰ ਤੋਂ ਵਿਛੜੀਆਂ ਨੇ, ਉਹਨਾਂ ਨੂੰ ਧੀਰਜ ਨਹੀਂ ਮਿਲ ਸਕਦਾ ਵੈਸਾਖ ਦੇ ਵਿੱਚ। ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ, ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਪ੍ਰਤੀ ਤੜਫ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਆਪਾਂ ਹੁਣੇ ਬੇਨਤੀ ਸਾਂਝੀ ਕੀਤੀ, ਤਿੰਨਾਂ ਨੂੰ ਖੁਸ਼ੀ ਵੀ ਆਈ, ਪਰ ਗੁਰਬਾਣੀ ਨੇ ਜਦੋਂ ਅਧਿਆਤਮਿਕ ਤੌਰ ਤੇ ਗੱਲ ਕੀਤੀ, ਇਹ ਇੱਕ ਕੇਵਲ ਉਦਾਹਰਨ ਆਪਾਂ ਸੰਸਾਰਕ ਤੌਰ ਤੇ ਲਈਆਂ ਸੀ ਵੀ ਤਿੰਨ ਬੰਦਿਆਂ ਨੂੰ ਖੁਸ਼ੀ ਜਿਹੜੀ ਮਿਲੀ ਉਹ ਸੰਸਾਰਕ ਤੌਰ ਤੇ ਸੀ, ਪਰ ਅਧਿਆਤਮਿਕ ਅਧਿਆਤਮਿਕ ਮਾਰਗ ਵਾਲੇ ਪਾਸੇ ਤੋਂ ਉਹ ਵੀ ਖੁੰਝੇ ਹੋਏ ਨੇ, ਵਿਛੜੇ ਹੋਏ ਨੇ, ਪ੍ਰੇਮ ਤੋਂ ਖਾਲੀ ਨੇ। ਪ੍ਰੇਮ ਵਾਲਿਆਂ ਨੂੰ ਹੀ ਗੁਰੂ ਪਿਆਰਿਓ ਅੰਦਰ ਆਨੰਦ ਬਣਿਆ ਰਹਿੰਦਾ ਆ, ਚਾਉ ਬਣਿਆ ਰਹਿੰਦਾ ਆ। ਫਰੀਦ ਸਾਹਿਬ ਨੇ ਕਿਹਾ, ਕਹਿੰਦੇ ਜੋਬਨ ਜਾਂਦੇ ਨਾ ਡਰਾਂ ਜੇ ਸ਼ੋਹ ਪ੍ਰੀਤ ਨਾ ਜਾਏ। ਫਰੀਦ ਸਾਹਿਬ ਕਹਿੰਦੇ ਮੈਨੂੰ ਜੋਬਨ ਜਾਣ ਦਾ ਡਰ ਨਹੀਂ ਹੈ, ਮੈਨੂੰ ਡਰ ਨਹੀਂ ਵੀ ਮੇਰੀ ਜਵਾਨੀ ਕਿਉਂ ਚਲੀ ਜਾਵੇ। ਕਹਿੰਦੇ ਜਵਾਨੀ ਤਾਂ ਜਾਣੀ ਹੈ, ਜੋਬਨ ਤਾਂ ਜਾਣਾ ਹੀ ਹੈ, ਜਵਾਨੀ ਤਾਂ ਬਿਨਸਣੀ ਹੈ, ਜਵਾਨੀ ਤੋਂ ਬਾਅਦ ਬੁਢੇਪਾ ਆਉਣਾ ਹੈ। ਕਹਿੰਦੇ ਮੈਨੂੰ ਜੋਬਨ ਜਾਣ ਦਾ ਡਰ ਨਹੀਂ ਹੈ, ਜੋਬਨ ਜਾਂਦੇ ਨਾ ਡਰਾਂ, ਮੈਨੂੰ ਇੱਕੋ ਗੱਲ ਦਾ ਡਰ ਹੈ, ਉਹ ਡਰ ਹੈ ਮੈਨੂੰ ਜੇ ਸ਼ੋਹ ਪ੍ਰੀਤ ਨਾ ਜਾਏ, ਵੀ ਕਿਤੇ ਮੈਨੂੰ ਮੇਰੀ ਪਰਮਾਤਮਾ ਦੇ ਨਾਲ, ਮੇਰੀ ਵਾਹਿਗੁਰੂ ਦੇ ਨਾਲ ਪ੍ਰੀਤ ਨਾ ਘਟ ਜਾਵੇ, ਮੇਰੇ ਪ੍ਰੇਮ ਵਿੱਚ ਕਿਤੇ ਫਰਕ ਨਾ ਪੈ ਜਾਵੇ। ਜੇ ਸ਼ੋਹ ਪ੍ਰੀਤ ਨਾ ਜਾਏ, ਸ਼ੋਹ ਦਾ ਅਰਥ ਹੈ ਵਾਹਿਗੁਰੂ ਪਰਮਾਤਮਾ, ਜੇ ਸ਼ੋਹ ਪ੍ਰੀਤ ਨਾ ਜਾਏ। ਅੱਗੇ ਕਹਿੰਦੇ ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਹਿੰਦੇ ਫਰੀਦ ਕਿੰਨੇ ਹੀ ਕਿੰਨੀਆਂ ਹੀ ਜਵਾਨੀਆਂ ਸੁੱਕ ਜਾਂਦੀਆਂ ਨੇ, ਸੜ ਜਾਂਦੀਆਂ ਨੇ ਪ੍ਰੀਤ ਤੋਂ ਬਿਨਾਂ। ਤੇ ਜੇ ਮੇਰੀ ਪ੍ਰੀਤ ਬਣੀ ਹੈ, ਜਵਾਨੀ ਚਲੀ ਵੀ ਗਈ, ਬੁਢੇਪਾ ਵੀ ਆ ਗਿਆ, ਤਾਂ ਵੀ ਮੈਂ ਖਿੜਿਆ ਰਹਾਂਗਾ। ਤੇ ਜੇ ਮੇਰੀ ਪ੍ਰੀਤ ਘਟ ਗਈ ਜਾਂ ਮੇਰੇ ਅੰਦਰੋਂ ਪ੍ਰੇਮ ਦਾ ਸੋਕਾ ਪੈ ਗਿਆ, ਫੇਰ ਮੇਰੇ ਤੇ ਭਾਵੇਂ ਜਵਾਨੀ ਹੋਵੇ, ਭਾਵੇਂ ਬਚਪਨਾ ਹੋਵੇ, ਭਾਵੇਂ ਬੁਢੇਪਾ ਹੋਵੇ, ਫਿਰ ਮੈਂ ਸੁੱਕਣਾ ਹੀ ਸੁੱਕਣਾ ਆ, ਕਿਉਂਕਿ ਮੇਰੇ ਤੋਂ ਪਹਿਲਾਂ ਵੀ ਕਈ ਸੁੱਕ ਗਏ ਤੇ ਮੈਂ ਵੀ ਸੁੱਕਾਂਗਾ ਹੀ ਸੁੱਕਾਂਗਾ। ਇਸ ਲਈ ਸਾਰੀ ਗੁਰਬਾਣੀ ਬੇਸ਼ੱਕ ਮਹਾਰਾਜ ਦੁਨਿਆਵੀ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ, ਪਰ ਸਾਰੀ ਗੁਰਬਾਣੀ ਦੇ ਅੰਦਰ ਗੁਰੂ ਪਿਆਰਿਓ ਇੱਕ ਪਰਮਾਤਮਾ ਦੇ ਮਿਲਾਪ ਦੀ ਗੱਲ ਹੈ, ਪਰਮੇਸ਼ਰ ਦੇ ਨਾਮ ਦੀ ਗੱਲ ਹੈ, ਬੰਦਗੀ ਵਾਲਿਆਂ ਦੀ ਗੱਲ ਹੈ। ਜਿਨ੍ਹਾਂ ਨੇ ਬੰਦਗੀ ਨਹੀਂ ਕੀਤੀ ਉਹਨਾਂ ਦੇ ਹਾਲਤ ਹਾਲਾਤ ਬਿਆਨ ਕੀਤੇ ਨੇ, ਉਹਨਾਂ ਦਾ ਕੈਸਾ ਹਾਲ ਹੁੰਦਾ ਆ। ਸਾਰੀ ਗੱਲ ਬੰਦਗੀ ਦੇ ਆਧਾਰ ਤੇ ਹੈ। ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਕਹਿੰਦੇ ਉਹਨਾਂ ਨੂੰ ਧੀਰਜ ਕਿਵੇਂ ਮਿਲੇਗਾ ਜਿਹੜੇ ਰੱਬ ਤੋਂ ਵਿਛੜੇ ਨੇ, ਜਿਹੜੇ ਗੁਰੂ ਤੋਂ ਉਲਟ ਨੇ, ਜਿਹੜੇ ਗੁਰੂ ਦੀ ਮੱਤ ਤੇ ਨਹੀਂ ਚੱਲਦੇ। ਹੁਣ ਗੁਰੂ ਦਾ ਗੁਰੂ ਦਾ ਸਿਧਾਂਤ ਕੁਝ ਹੋਰ ਹੋਵੇ ਤੇ ਮੇਰੇ ਵਰਗਾ ਉਲਟ ਚੱਲੇਗਾ ਤੇ ਮੈਨੂੰ ਅੰਦਰ ਨੂੰ ਸ਼ਾਂਤੀ ਕਿੱਥੇ ਮਿਲਣੀ ਹੈ? ਮੇਰੇ ਅੰਦਰ ਨੂੰ ਖੇੜਾ ਕਿੱਥੋਂ ਮਿਲਣਾ ਹੈ? ਮੇਰੇ ਅੰਦਰ ਨੂੰ ਟਿਕਾਊ ਕਿੱਥੋਂ ਮਿਲਣਾ? ਨਹੀਂ ਮਿਲਣਾ, ਨਹੀਂ ਮਿਲ ਸਕਦਾ। ਨਾ ਇੱਥੇ ਇੱਥੇ ਵੀ ਮੇਰੇ ਵਰਗੇ ਨੇ ਕਲਪਦੇ ਰਹਿਣਾ ਆ, ਅੱਗੇ ਤਾਂ ਢੋਈ ਮਿਲਣੀ ਕਾਹਦੀ ਹੈ? ਗੁਰੂ ਦੇ ਬਚਨਾਂ ਤੇ ਚੱਲਿਆ, ਗੁਰੂ ਦੇ ਬਚਨਾਂ ਦੀ ਪਾਲਣਾ ਕੀਤਿਆਂ ਹੀ ਸੁੱਖ ਹੈ, ਗੁਰੂ ਤੋਂ ਉਲਟ ਚੱਲਿਆ ਦੁੱਖ ਹੀ ਦੁੱਖ ਹੈ। ਇਸ ਲਈ ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਅੱਗੇ ਮਹਾਰਾਜ ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਦਾਸ ਅੱਗੇ ਵੀ ਬੜੀ ਬੜੀ ਬੇਨਤੀ ਕਰਦਾ, ਮਾਇਆ ਕੱਲਾ ਪੈਸਾ ਨਹੀਂ ਹੈ ਭਾਈ, ਮਾਇਆ ਹਰ ਇੱਕ ਉਹ ਚੀਜ਼ ਹੈ ਜਿਹੜੀ ਰੱਬ ਨਾਲੋਂ ਗੁਰੂ ਨਾਲੋਂ ਸਾਨੂੰ ਦੂਰ ਲੈ ਕੇ ਜਾਵੇ। ਹਰ ਇੱਕ ਉਹ ਚੀਜ਼ ਮਾਇਆ ਹੈ ਤੇ ਮਾਇਆ ਬਹੁਤ ਪ੍ਰਕਾਰੀ ਹੈ। ਮਹਾਰਾਜ ਕਹਿੰਦੇ ਜਿਹੜੇ ਰੱਬ ਨੂੰ ਭੁਲਾ ਦਿੱਤਾ ਉਹਨਾਂ ਨੂੰ ਮਾਇਆ ਦੀ ਧੋ ਲੱਗੀ ਹੈ, ਉਹ ਸੰਸਾਰ ਵਿੱਚ ਖਚਤ ਨੇ। ਆ ਸਾਰਾ ਸੰਸਾਰ ਹੀ ਮਾਇਆ ਦਾ ਰੂਪ ਹੈ। ਲੱਗੀ ਮਾਇਆ ਧੋ। ਅੱਗੇ ਕਹਿੰਦੇ ਕਿਉਂਕਿ ਮਾਇਆ ਛਲ ਹੈ, ਮਾਈ ਮਾਇਆ ਛਲ, ਤ੍ਰਿਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਾਲ। ਛਲ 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 ਦਾ ਅਰਥ ਧੋਖਾ। ਧੋਖਾ ਜੋ ਦਿਸ ਰਿਹਾ ਹੈ ਉਹ ਹੈ ਨਹੀਂ ਹੈ, ਜੋ ਹੈ ਉਹ ਦਿਸ ਨਹੀਂ ਰਹੀ। ਮਾਈ ਮਾਇਆ ਛਲ, ਤ੍ਰਿਨ ਕੀ ਅਗਨ, ਤ੍ਰਿਨ ਦੀ ਅਗਨ ਘਾਹ ਦੀ ਫੂਸ ਦੀ ਅੱਗ ਹੈ ਨਾ, ਬੜੀ ਭਾਂਬੜ ਬਣ ਕੇ ਮੱਚਦੀ ਹੈ, ਪਰ ਸਕਿੰਟ ਕੀ ਮੱਚਦੀ ਹੈ, ਉਦੋਂ ਬਾਅਦ ਚ ਬੁਝ ਜਾਂਦੀ ਹੈ, ਲੰਮੀ ਚੱਲਣ ਵਾਲੀ ਨਹੀਂ ਹੈ। ਘਾਹ ਦੀ ਅੱਗ ਹੈ ਜਿਹੜੀ। ਤ੍ਰਿਨ ਕੀ ਅਗਨ ਮੇਘ ਕੀ ਛਾਇਆ, ਬੱਦਲਾਂ ਦੀ ਛਾਂ ਸਦਾ ਰਹਿਣ ਵਾਲੀ ਥੋੜੀ ਹੈ, ਆਈ ਚਲੀ ਗਈ।
ਹੜ ਹੜਾਂ ਦਾ ਜਲ ਜਿੰਨੀ ਤੇਜ਼ੀ ਨਾਲ ਆਉਂਦਾ ਆ, ਉਹ ਰਹਿੰਦਾ ਥੋੜੀ ਹੈ, ਉਹ ਟੱਪ ਜਾਂਦਾ ਹੈ ਅੱਗੇ ਦੀ ਅੱਗੇ। ਇਸੇ ਤਰ੍ਹਾਂ ਹੀ ਇਹ ਮਾਇਆ ਇੱਕ ਛਲ ਹੈ ਭਾਈ, ਨਾਮ ਤੋਂ ਬਿਨਾ ਮਾਇਆ ਛਲ ਹੈ, ਪਰ ਜਿਨ੍ਹਾਂ ਕੋਲੇ ਨਾਮ ਹੈ ਉਹਨਾਂ ਲਈ ਮਾਇਆ ਛਲ ਨਹੀਂ ਹੈ, ਉਹਨਾਂ ਲਈ ਮਾਇਆ ਧੋਖਾ ਨਹੀਂ ਹੈ, ਕਿਉਂਕਿ ਉਹ ਅਸਲੀਅਤ ਨੂੰ ਜਾਣ ਜਾਂਦੇ ਨੇ। ਪੁੱਤਰ ਕਲੱਤਰ ਨਾ ਸੰਗਤ ਨਾ ਹਰ ਅਵਿਨਾਸ਼ੀਓ, ਨਾ ਪੁੱਤ ਨੇ ਨਿਭਣਾ ਆ, ਨਾ ਇਸਤਰੀ ਨੇ ਨਿਭਣਾ ਆ, ਨਾ ਸਰੀਰ ਨੇ ਨਿਭਣਾ ਆ, ਨਾ ਧਨ ਦੌਲਤਾਂ ਨੇ ਨਿਭਣਾ ਆ। ਨਿਭਣਾ ਤੇ ਕੇਵਲ ਹਰ ਅਵਿਨਾਸੀ ਉਹ ਪਰਮਾਤਮਾ ਨੇ ਨਿਭਣਾ ਆ, ਜਿਹੜਾ ਨਾਸ਼ ਤੋਂ ਰਹਿਤ। ਪਲਚ ਪਲਚ ਸਗਲੀ ਮੂਈ ਝੂਠੈ ਧੰਦੈ ਮੋਹ। ਪਲਚ ਪਲਚ ਦੁਨੀਆ ਪਲਚ ਪਲਚ ਕੇ ਖਵਾਰ ਹੋ ਰਹੀ ਹੈ, ਫਸ ਫਸ ਕੇ ਛਲ ਰੂਪ ਮਾਇਆ ਦੇ ਵਿੱਚ, ਕਿਉਂਕਿ ਬੰਦਾ ਰੱਬ ਤੋਂ ਟੁੱਟਿਆ ਹੋਇਆ ਹੈ, ਮਾਇਆ 'ਚ ਫਸਿਆ ਹੋਇਆ ਹੈ, ਫੇਰ ਭਲਾ ਕਿਵੇਂ ਹੋਵੇਗਾ? ਗੁਰੂ ਪਿਆਰੇ, ਦਾਸ ਨੇ ਅੱਗੇ ਵੀ ਬੜੀ ਵਾਰੀ ਬੇਨਤੀ ਕੀਤੀ, ਜਿਵੇਂ ਕਾਗਜ਼ ਨੂੰ ਕਾਗਜ਼ ਨੂੰ ਗਾਲ ਦਿੰਦਾ ਆ ਪਾਣੀ, ਪਰ ਜੇ ਕਾਗਜ਼ ਤੇ ਘਿਓ ਦੀ ਪਰਤ ਜਾਂ ਤੇਲ ਦੀ ਪਰਤ ਚੜੀ ਹੋਵੇ ਫਿਰ ਕਾਗਜ਼ ਤੇ ਪਾਣੀ ਦਾ ਅਸਰ ਨਹੀਂ ਹੁੰਦਾ। ਜਿਹੜੇ ਨਾਮ ਕਮਾਈ ਵਾਲੇ ਨੇ ਉਹਨਾਂ ਤੇ ਮਾਇਆ ਦਾ ਅਸਰ ਨਹੀਂ ਹੁੰਦਾ, ਜਿਹੜੀ ਬਾਕੀ ਦੁਨੀਆ ਆ ਉਹ ਤਾਂ ਮਾਇਆ 'ਚ ਫਿਰ ਭਾਈ ਫਸ ਜਾਂਦੀ ਹੈ। ਮਹਾਰਾਜ ਕਹਿੰਦੇ ਸਗਲੀ ਮੂਈ ਝੂਠਾ ਧੰਦਾ ਮੋਹੇ, ਝੂਠਾ ਮੋਹ ਹੈ। ਇਕਸ ਹਰ ਕੇ ਨਾਮ ਬਿਨ, ਨਾਮ ਤੋਂ ਬਿਨਾ ਬਾਕੀ ਸਭ ਕੁਝ ਖੋਹ ਲਿਆ ਜਾਂਦਾ ਹੈ। ਇੱਕ ਨਾਮ ਹੀ ਨਾਲ ਜਾਣਾ ਹੈ, ਬਾਕੀ ਤਾਂ ਸਾਰਾ ਕੁਝ ਇੱਥੇ ਰਹਿ ਗਿਆ। ਕਬੀਰ ਕੌਡੀ ਕੌਡੀ ਜੋਰ ਕਿਆ ਜੋਰੇ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਦਈਓ ਵਿਸਾਰ ਵਗੁਚਣਾ ਪ੍ਰਭ ਬਿਨ ਅਵਰ ਨਾ ਕੋਇ। ਰੱਬ ਨੂੰ ਭੁਲਾ ਕੇ ਖੁਆਰੀ ਮਿਲਣੀ ਮਿਲਣੀ ਹੈ, ਪਰਮਾਤਮਾ ਤੋਂ ਬਿਨਾ ਜਿੰਦ ਦਾ ਕੋਈ ਰਖਵਾਲਾ ਹੈ ਹੀ ਨਹੀਂ ਹੈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਜਿਹੜੇ ਪਰਮਾਤਮਾ ਦੇ ਚਰਨੀ ਲੱਗ ਗਏ, ਗੁਰੂ ਦੇ ਚਰਨੀ ਲੱਗ ਗਏ, ਉਹਨਾਂ ਦਾ ਜੀਵਨ ਪਵਿੱਤਰ ਨਿਰਮਲ ਹੋ ਜਾਂਦਾ ਹੈ। ਨਿਰਮਲ ਜੀਵਨ, ਪਵਿੱਤਰ ਜੀਵਨ ਬਣ ਜਾਂਦਾ ਹੈ, ਪਾਪਾਂ ਤੋਂ ਰਹਿਤ ਹੋ ਜਾਂਦਾ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਨਾਨਕ ਦੀ ਬੇਨਤੀ ਹੈ, ਪ੍ਰਮਾਤਮਾ ਜੀ ਤੇਰੇ ਅੱਗੇ ਮੈਨੂੰ ਮਿਲੋ, ਮੇਰੇ ਤੇ ਕਿਰਪਾ ਕਰੋ। ਅਗਲੀ ਅਖੀਰਲੀ ਤੁਕ ਹੈ, ਵਿਸਾਖ ਸੁਹਾਵਾ ਤਾਂ ਲੱਗੈ। ਵਿਸਾਖ ਦਾ ਮਹੀਨਾ ਉਹਨਾਂ ਲਈ ਸੁਹਾਵਾ ਹੈ, ਉਹਨਾਂ ਲਈ ਸੁਹਾਵਣਾ ਹੈ, ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਜਿਹਨੂੰ ਗੁਰੂ ਮਿਲ ਜੇ, ਜਿਹਨੂੰ ਰੱਬੀ ਪੁਰਖ ਮਿਲ ਜੇ, ਤੇ ਜਿਹੜਾ ਰੱਬ ਦੇ ਨਾਲ ਅਭੇਦ ਕਰ ਦੇਵੇ, ਜਿਹੜਾ ਪ੍ਰਮਾਤਮਾ ਨਾਲ ਮਿਲਾ ਦੇਵੇ, ਪ੍ਰਮਾਤਮਾ ਦੇ ਨੇੜੇ ਕਰ ਦੇਵੇ, ਉਹਦੇ ਲਈ ਵਿਸਾਖ ਦਾ ਮਹੀਨਾ ਬੜਾ ਸੁਹਾਵਣਾ ਹੈ। ਇਹ ਅੱਜ ਆਪਾਂ ਗੁਰ ਇਤਿਹਾਸ ਤੇ ਗੁਰਬਾਣੀ ਦੀ ਵਿਚਾਰ ਦੀ ਗੁਰੂ ਪਿਆਰਿਓ ਸਾਂਝ ਪਾਈ ਹੈ, ਜਿੰਨੀ ਸਤਿਗੁਰਾਂ ਨੇ ਮੱਤ ਸੁਮੱਤ ਬਖਸ਼ੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਮੁੱਚੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ, ਕਿਉਂਕਿ ਅੱਜ ਖਾਲਸੇ ਦਾ ਜਨਮ ਦਿਹਾੜਾ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਮਹਾਰਾਜ ਕਹਿੰਦੇ ਜਗਦੀ ਜੋਤ ਤੋਂ ਬਿਨਾ ਖਾਲਸੇ ਨੇ ਕਿਸੇ ਹੋਰ ਨੂੰ ਨਹੀਂ ਮੰਨਣਾ। ਜਿਹੜਾ ਖਾਲਸਾ ਆ ਉਹ ਤਾਂ ਅੱਖ ਭਰ ਕੇ ਵੀ ਨਹੀਂ ਵੇਖਦਾ, ਮੰਨਣਾ ਤਾਂ ਦੂਰ ਦੀ ਗੱਲ ਹੈ। ਗੁਰੂ ਪਿਆਰਿਓ, ਹਾਂ, ਜਿਹੜਾ ਸ਼ਬਦ ਨਹੀਂ ਕਮਾਉਂਦਾ, ਜਿਹੜਾ ਅੰਦਰੋਂ ਨਹੀਂ ਨਾ ਜੁੜਿਆ, ਉਹਦਾ ਮਨ ਡਾਵਾਂ ਡੋਲ ਹੈ, ਭਟਕਦਾ ਆ, ਉਹ ਥਾਂ ਥਾਂ ਤੇ ਝੁਕਦਾ ਆ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਿਖਾਲਸ ਜਾਣੈ। ਖਾਲਸਾ ਥੋੜੀ ਮੰਨਦਾ ਆ, ਨਾ ਵਰਤ ਰੱਖੇ, ਨਾ ਗੋਰ ਨੂੰ ਮੰਨੇ, ਨਾ ਕਬਰ ਨੂੰ ਮੰਨੇ, ਨਾ ਮੱਟ ਨੂੰ ਮੰਨੇ, ਕਿਸੇ ਨੂੰ ਨਹੀਂ ਮੰਨਦਾ। ਕਿਉਂਕਿ ਦਾਸ ਵਾਰ-ਵਾਰ ਬੇਨਤੀ ਕਰਦਾ, ਸ਼ਬਦ ਵਿੱਚ ਬੜੀ ਤਾਕਤ ਹੈ, ਸ਼ਬਦ ਨਾਲ ਜਿਹੜਾ ਜੁੜ ਗਿਆ ਨਾ, ਪਾਏ ਗਏ ਜਬ ਤੇ ਤੁਮਰੇ ਤਬ ਤੇ, ਕਹੂ ਆਂਖ ਧਰੇ ਨਹੀਂ ਆਨਿਓ, ਰਾਮ ਰਹੀਮ ਪ੍ਰਾਨ ਕਰਾਨ ਅਨੇਕ ਹੈ, ਮਤ ਏਕ ਨਾ ਮਾਨਿਓ। ਪਰ ਜਿਹੜਾ ਸ਼ਬਦ ਨਾਲ ਨਹੀਂ ਨਾ ਜੁੜਦਾ, ਜਿਹੜਾ ਸਮਝ ਲਓ ਥਾਂ ਥਾਂ ਤੇ ਝੁਕਦਾ, ਸਿੱਧੀ ਗੱਲ ਸਮਝ ਪੈ ਜਾਂਦੀ ਹੈ, ਸ਼ਬਦ ਨਾਲ ਨਹੀਂ ਜੁੜਿਆ। ਤੇ ਜਿਹੜਾ ਸ਼ਬਦ ਨਾਲ ਜੁੜ ਗਿਆ ਉਹ ਥਾਂ ਥਾਂ ਤੇ ਨਹੀਂ ਝੁਕਦਾ। ਗੁਰੂ ਮਿਹਰ ਕਰੇ, ਕਿਰਪਾ ਕਰੇ। ਇਹ ਜਿੰਨੇ ਕੁ ਸਤਿਗੁਰੂ ਨੇ ਜੋ ਸਮਝ ਬਖਸ਼ੀ, ਆਪਾਂ ਅੱਜ ਉਹ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਗੁਰੂ ਪਿਆਰਿਓ, ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ, ਆਪ ਸੰਗਤ ਦਾ ਜੀ। ਆਓ ਆਪਾਂ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ ਜੀ। ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।